ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਨਿੱਕੀਆਂ ਜਿੰਦਾਂ ਵੱਡੇ ਸਾਕੇ ਸ਼ਹੀਦੀ ਦਿਹਾੜੇ ਚੱਲ ਰਹੇ, ਜਿਸ ਨੂੰ ਲੈ ਕੇ ਜਿੱਥੇ ਪੂਰੀ ਦੁਨੀਆ ਭਰ ਵਿੱਚ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ, ਕਿਉਂਕਿ ਸਿੱਖ ਧਰਮ ਸਭ ਤੋਂ ਛੋਟੇ ਨੌਜਵਾਨ ਸਨ, ਬੱਚੇ ਸਨ, ਜਿਨ੍ਹਾਂ ਨੇ ਬੜੀ ਵੱਡੀ ਕੁਰਬਾਨੀ ਦਿੱਤੀ ਹੈ। ਕਿਉਂਕਿ ਜਦੋਂ ਸੂਬਾ ਸਰਹੰਦ ਵੱਲੋਂ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ, ਨੀਹਾਂ 'ਚ ਚਿਣਿਆ ਗਿਆ, ਤਾਂ ਵੱਖ-ਵੱਖ ਤਰ੍ਹਾਂ ਦੇ ਲਾਲਚ ਵੀ ਦਿੱਤੇ ਗਏ, ਪਰ ਉਹਨਾਂ ਨੇ ਈਨ ਨਹੀਂ ਮੰਨੀ ਤੇ ਸਿੱਖ ਧਰਮ ਲਈ ਆਪਣੀ ਜੀ ਕੁਰਬਾਨੀ ਕਰ ਦਿੱਤੀ। ਉਹਨਾਂ ਨੇ ਮਾਨਵਤਾ ਦੀ ਗੱਲ ਕੀਤੀ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖੀ ਸਿਧਾਂਤਾਂ ਨੇ ਸਭ ਨੂੰ ਬਰਾਬਰ ਦੀ, ਊਚ ਨੀਚ ਨੂੰ ਖਤਮ ਕਰਨ ਲਈ ਤੇ ਭੇਦਭਾਵ ਨੂੰ ਖਤਮ ਕਰਨ ਲਈ, ਜਿਹੜਾ ਰਾਜਸ਼ਾਹੀ ਸੀ ਉਸ ਟਾਈਮ, ਜਿਹੜੀ ਲੋਕਾਂ ਨੂੰ ਅੱਤਿਆਚਾਰ ਕਰਦੇ ਸੀ ਤੇ ਉਹਨਾਂ ਦੇ ਖਿਲਾਫ ਜਿਹੜੀ ਲੜਾਈ ਲੜਦੇ ਸੀ, ਜਿਸ ਨੂੰ ਲੈ ਕੇ ਜਿਹੜੀ ਇਹ ਕੁਰਬਾਨੀ ਦੇਣੀ ਪਈ। ਤੇ ਅੱਜ ਜਿਹੜੇ ਸ਼ਹੀਦੀ ਦਿਹਾੜੇ ਦੇ ਜਿਹੜੇ ਭੋਗ ਆ ਪਾਏ ਜਾ ਰਹੇ, ਪੂਰੀ ਦੁਨੀਆ ਭਰ ਵਿੱਚ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ। ਅਸੀਂ ਗੁਰਦੁਆਰਾ ਹਾਜੀ ਰਤਨ ਸਾਹਿਬ ਪਹੁੰਚੇ ਆ ਉੱਥੇ, ਜਿੱਥੇ ਅੱਜ ਗੁਰਦੁਆਰਾ ਸਾਹਿਬ ਵਿੱਚ ਭੋਗ ਪਾਏ ਗਏ, ਕੀਰਤਨ ਵੀ ਕੀਤੇ ਗਏ ਤੇ ਸੰਗਤਾਂ ਨੂੰ ਸੰਦੇਸ਼ ਵੀ ਦਿੱਤੇ ਗਏ ਤੇ ਜਾਣਕਾਰੀ ਵੀ ਦਿੱਤੀ ਗਈ ਵੀ ਜਿਹੜੀਆਂ ਨਿੱਕੀਆਂ ਜਿੰਦਾਂ ਵੱਡੇ ਸਾਕੇ ਜਿਹੜੇ ਕੁਰਬਾਨੀਆਂ ਦਿੱਤੀਆਂ ਗਈਆਂ, ਇਹ ਕਿਸ ਕਾਰਨ ਸੀ ਤੇ ਸਿੱਖੀ ਸਿਧਾਂਤਾਂ ਦੇ ਸੰਦੇਸ਼ ਵੀ ਦਿੱਤੇ ਗਏ। ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਵਾਵਾਂਗੇ ਵੀ ਅੱਜ ਜਿਹੜਾ ਪ੍ਰੋਗਰਾਮ ਸੀ ਕਿਸ ਤਰ੍ਹਾਂ ਪ੍ਰਬੰਧਕ ਚਲਾ।
ਸਮੇਰ ਸਿੰਘ ਮੈਨੇਜਰ, ਗੁਰਦੁਆਰਾ ਹਾਜੀ ਰਤਨ ਸਾਹਿਬ, ਪਾਤਸ਼ਾਹੀ ਦਸਵੀਂ, ਬਠਿੰਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਦੇ ਵਿੱਚ 13 ਪੋਹ ਦਾ ਜੋ ਸ਼ਹੀਦੀ ਦਿਹਾੜਾ ਹੈ, ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦੀ ਜੋ ਅੱਜ ਸ਼ਹੀਦੀ ਦਿਹਾੜਾ ਵਿਸ਼ਵ ਭਰ ਤੇ ਸਿੱਖ ਕੌਮ ਮਨਾ ਰਹੀ ਹੈ, ਜਿੱਥੇ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਜਿੱਥੇ ਉਹਨਾਂ ਦਾ ਸ਼ਹੀਦੀ ਸਥਾਨ ਸੀ, ਉਸ ਸਥਾਨ ਤੇ ਵੱਡੀ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ। ਉੱਥੇ ਗੁਰਦੁਆਰਾ ਹਾਜੀ ਰਤਨ ਸਾਹਿਬ, ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਵੀ ਸ੍ਰੀ ਅਖੰਡ ਪਾਠ ਸਾਹਿਬ ਦੇ ਸਵੇਰੇ ਭੋਗ ਪਏ ਨੇ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਹੋਏ ਆਦੇਸ਼ ਮੁਤਾਬਕ ਜੋ 10 ਵਜੇ ਵਿਸ਼ਵ ਭਰ ਤੇ ਸਾਰੀਆਂ ਸਿੱਖ ਸੰਗਤਾਂ ਨੇ ਨਾਮ ਜਾਪ ਸਿਮਰਨ ਕਰਨਾ ਸੀ, ਉਹ ਨਾਮ ਜਾਪ ਸਿਮਰਨ ਅੱਜ ਬਠਿੰਡਾ ਦੀਆਂ ਸੰਗਤਾਂ ਨੇ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਵੱਡੀ ਪੱਧਰ ਤੇ ਪਹੁੰਚ ਕੇ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਜੋ ਮੁਗਲ ਹਕੂਮਤਾਂ ਨੇ ਸੱਚ ਨੂੰ ਦਬਾਉਣ ਵਾਸਤੇ, ਸਵੈਮਾਨ ਨੂੰ, ਸਿੱਖ ਕੌਮ ਦੇ ਸਵੈਮਾਨ ਨੂੰ ਦਬਾਉਣ ਵਾਸਤੇ, ਧਰਮ ਤੋਂ ਪਾਸੇ ਕਰਨ ਵਾਸਤੇ, ਉਹਨਾਂ ਬੱਚਿਆਂ ਛੋਟੇ ਸਾਹਿਬਜ਼ਾਦਿਆਂ ਨੂੰ ਈਨ ਬਣਾਉਣ ਵਾਸਤੇ ਕਿ ਤੁਸੀਂ ਧਰਮ ਛੱਡ ਦੇਵੋ, ਤੁਸੀਂ ਆਪਣਾ ਇਮਾਨ ਛੱਡ ਦੇਵੋ, ਮਾਤਾ ਜੀ ਨੂੰ ਅਨੇਕਾਂ ਤਸੀਹੇ ਦਿੱਤੇ, ਬੱਚਿਆਂ ਨੂੰ ਕੱਲ੍ਹ ਦੀਆਂ ਜੋ ਪੇਸ਼ੀਆਂ ਸੀ ਮੁਗਲ ਹਕੂਮਤ ਦੀਆਂ ਜੋ ਪੇਸ਼ੀਆਂ ਲੱਗਦੀਆਂ ਸਨ, ਉਹਨਾਂ ਪੇਸ਼ੀਆਂ ਦੇ ਵਿੱਚ ਬੜੇ ਤਸੀਹੇ ਦਿੱਤੇ। ਇੱਥੋਂ ਤੱਕ ਕਿ ਦੁੰਨਾ ਸਿੰਘ ਲਾਹੌਰੀਆ ਦੱਸਦਾ ਕਿ ਪੀਪਲ ਬੰਨ੍ਹ ਗੁਲੇਲੇ ਮਾਰੇ, ਪਿੱਪਲ ਦੇ ਨਾਲ ਬੰਨ੍ਹ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਗੁਲੇਲੇ ਮਾਰੇ, ਤੂਤ ਦੀਆਂ ਸ਼ਮਕਾਂ ਨਾਲ ਕੁੱਟਿਆ, ਬੜੇ ਤਸੀਹੇ ਦਿੱਤੇ, ਪਰ ਬੱਚਿਆਂ ਨੇ ਜੋ ਸਵੈਮਾਨ ਸੀ, ਸੱਚ ਸੀ, ਉਸ ਨੂੰ ਨਹੀਂ ਛੱਡਿਆ। ਤੇ ਸੂਬੇ ਜੋ ਵਜ਼ੀਰ ਖਾਂ ਸੀ, ਉਸ ਨੂੰ ਜੋ ਸੱਚ ਤੇ ਰਹਿਣ ਦੀ ਉਹਨਾਂ ਨੇ ਗੱਲ ਕੀਤੀ। ਤੇ ਅੱਜ ਦੀ ਜੋ ਪੇਸ਼ੀ ਸੀ 13 ਪੋਹ ਦੀ ਸਰਹੰਦ ਨਵਾਬ ਦੇ ਸਾਹਮਣੇ, ਉਸ ਪੇਸ਼ੀ ਦੇ ਵਿੱਚ ਵੀ ਉਹਨਾਂ ਨੇ ਧਰਮ ਨੂੰ ਅੱਗੇ ਰੱਖਿਆ, ਸੱਚ ਨੂੰ ਅੱਗੇ ਰੱਖਿਆ। ਤਾਂ ਉਹਨਾਂ ਨੇ ਫਤਵਾ ਦਿੱਤਾ ਕਿ ਛੋਟੇ ਸਾਹਿਬਜ਼ਾਦਿਆਂ ਨੂੰ, ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਵੇ। ਤੇ ਉਹ ਅੱਜ ਦੇ ਦਿਨ ਮੁਗਲ ਹਕੂਮਤ ਨੇ, ਜੋ ਮੁਗਲ ਸਾਮਰਾਜ ਸੀ, ਜੋ ਉਹਨਾਂ ਨੇ ਉਹਨਾਂ ਨੂੰ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ। ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਸ਼ਹੀਦ ਹੋਏ। ਉਹਨਾਂ ਦੀ ਯਾਦ ਦੇ ਵਿੱਚ ਅੱਜ ਵਿਸ਼ਵ ਭਰ ਤੇ ਜੋ ਸਿਮਰਨ ਹੋਏ ਆ, ਭੋਗ ਪਏ ਨੇ, ਇਸੇ ਸੰਦਰਭ ਦੇ ਵਿੱਚ ਸੰਗਤਾਂ ਵੱਡੀ ਪੱਧਰ ਤੇ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਅੱਜ ਨਾਮ ਜਾਪ ਦੇ ਵਿੱਚ ਪਹੁੰਚੀਆਂ ਨੇ। ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਤੇ ਉਹਨਾਂ ਸ਼ਹੀਦਾਂ ਸਿੰਘਾਂ ਨੇ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ, ਸਮੂਹ ਸਿੰਘਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।